ਸਤਿ ਸ਼੍ਰੀ ਅਕਾਲ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਸੀਐਮ ਮਾਨ ਤੇ ਆਪ ਸੁਪਰੀਮੋ ਕੇਜਰੀਵਾਲ ਅੱਜ ਪਹੁੰਚਣਗੇ ਜਲੰਧਰ, ਡੇਢ ਸੌ ਮੁਹੱਲਾ ਕਲੀਨਿਕਾਂ ਦਾ ਕਰਨਗੇ ਉਦਘਾਟਨ। ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਸਾਂਸਦ ਗੌਤਮ ਗੰਭੀਰ ਦਾ ਵੱਡਾ ਫੈਸਲਾ, ਰਾਜਨੀਤੀ ਨੂੰ ਅਲਵਿਦਾ ਕਹਿਣ ਦਾ ਕੀਤਾ ਐਲਾਨ। ਕ੍ਰਿਕਟਰ ਯੁਵਰਾਜ ਸਿੰਘ ਦਾ ਰਾਜਨੀਤੀ ਤੋਂ ਇਨਕਾਰ, ਕਿਹਾ ਮੈਂ ਗੁਰਦਾਸਪੁਰ ਤੋਂ ਚੋਣ ਨਹੀਂ ਲੜ ਰਿਹਾ। ਲੁਧਿਆਣਾ ਚ ਐਨਆਰਆਈ ਨੇ ਪੱਖੇ ਨਾਲ ਲਟਕ ਕੇ ਕੀਤੀ ਖੁਦਕੁਸ਼ੀ, ਕੈਂਸਰ ਤੋਂ ਪੀੜਤ ਪਤਨੀ ਅੱਠ ਸਾਲ ਪਹਿਲਾਂ ਕੈਨੇਡਾ ਤੋਂ ਪਰਤੀ ਸੀ। ਖੰਨਾ 'ਚ ਤੇਲ ਕੰਪਨੀ ਨੂੰ ਲੱਗੀ ਅੱਗ, ਮੁਲਾਜ਼ਮਾਂ ਨੇ ਭੱਜ ਕੇ ਬਚਾਈ ਜਾਨ, ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ। ਹੁਸ਼ਿਆਰਪੁਰ 'ਚ ਮਿਨੀ ਬੱਸ ਨੇ ਦੋ ਨੌਜਵਾਨਾਂ ਨੂੰ ਕੁਚਲਿਆ, ਮੌਕੇ ਤੇ ਹੀ ਮੌਤ, ਸਖਤ ਮਿਹਨਤ ਤੋਂ ਬਾਅਦ ਹੇਠਾਂ ਤੋਂ ਕੱਢਿਆ ਡਰਾਈਵਰ, ਕੰਡਕਟਰ ਫਰਾਰ। ਜਿਮ 'ਚ ਕਸਰਤ ਕਰਦੇ ਸਮੇਂ ਕੌਂਸਲਰ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ, ਬਵੰਜਾ ਸਾਲ ਰੋਜ਼ਾਨਾ ਚਾਰ ਕਿਲੋਮੀਟਰ Punjab ਦੇ ਕਾਂਗਰਸੀ ਆਗੂ ਪੈਦਲ ਹੀ ਜਾਂਦੇ ਸਨ। ਚੰਡੀਗੜ੍ਹ 'ਚ ਗੁਰਲਾਲ ਕਤਲ ਕਾਂਡ ਦੇ ਚਾਰੇ ਮੁਲਜ਼ਮ ਬਰੀ, ਗਵਾਹਾਂ ਨੇ ਅਦਾਲਤ 'ਚ ਬਦਲੇ ਬਿਆਨ, ਮ੍ਰਿਤਕ ਗੈਂਗਸਟਰ ਲਾਰੈਂਸ ਦਾ ਚਚੇਰਾ ਭਰਾ ਸੀ। ਫਿਰੋਜ਼ਪੁਰ 'ਚ ਪੰਦਰਾਂ ਸਾਲਾਂ ਨਾਬਾਲਗ ਨਾਲ ਬਲਾਤਕਾਰ, ਮੁਲਜ਼ਮ ਉਸ ਨੂੰ ਬਾਈਕ ਤੇ ਬਿਠਾ ਕੇ ਲੈ ਗਏ, ਜਬਰੀ ਸਰੀਰਕ ਸੰਬੰਧ ਬਣਾਏ, ਕੇਸ ਹੋਇਆ ਦਰਜ। ਸੀਐਮ ਮਾਨ ਦੇ ਪੈਰ ਛੂਹਣ ਦੀ ਵੀਡੀਓ ਨਵਜੋਤ ਸਿੰਘ ਸਿੱਧੂ ਨੇ ਕੀਤਾ ਪੋਸਟ, ਆਪ ਵਿਧਾਇਕ ਜੀਵਨ ਜੋਤ ਨੂੰ ਆਇਆ ਗੁੱਸਾ, ਉਸਨੇ ਕਿਹਾ ਲਹਿਜ਼ੇ 'ਚ ਰੁੱਖਾ, ਚਿਹਰੇ ਤੇ ਮਾਸਕ ਇੱਜ਼ਤ ਦੇ ਹੱਕਦਾਰ ਨਹੀਂ। ਮੋਦੀ ਨੇ ਕਿਹਾ ਟੀਐਮਸੀ ਸਰਕਾਰ ਨੇ ਨਹੀਂ ਸੁਣੀ ਸੰਦੇਸ਼ ਖਾਲੀ ਦੀਆਂ ਭੈਣਾਂ ਦੀ। ਬੰਗਾਲ 'ਚ ਪੁਲਿਸ ਨਹੀਂ ਅਪਰਾਧੀ ਆਤਮ ਸਮਰਪਣ ਅਤੇ ਗ੍ਰਿਫਤਾਰੀ ਦਾ ਫੈਸਲਾ ਕਰਦੇ ਹਨ। ਅੜਤਾਲੀ ਸਾਲ ਦੀ ਉਮਰ 'ਚ ਤੀਜੀ ਵਾਰ ਪਿਤਾ ਬਣੇ ਸੋਏਬ ਅਖਤਰ, ਬੇਗਮ ਰੁਬਾਬ ਖਾਨ ਨੇ ਧੀ ਨੂੰ ਦਿੱਤਾ ਜਨਮ। ਬੈਂਗਲੁਰੂ ਦੇ ਮਸ਼ਹੂਰ ਕੈਫੇ 'ਚ ਹੋਇਆ ਧਮਾਕਾ, ਹਾਦਸੇ ਵਿੱਚ ਦਸ ਲੋਕ ਜ਼ਖਮੀ, ਜਾਂਚ 'ਚ ਜੁਟੀ ਪੁਲਿਸ। ਕਾਨਪੁਰ ਦੀ ਤੰਬਾਕੂ ਕੰਪਨੀ ਦੇ ਵੀਹ ਟਿਕਾਣਿਆਂ ਤੇ ਛਾਪੇ, ਅਰਬਾਂ ਦੀ ਟੈਕਸ ਚੋਰੀ ਤੇ ਸੌ ਕਰੋੜ ਦੀਆਂ ਕਾਰਾਂ ਬਰਾਮਦ। ਇਸ ਮਾਂ ਦੇ ਹੌਸਲੇ ਨੂੰ ਸਲਾਮ, ਅਯੋਧਿਆ ਜਾਂਦੇ ਇੱਕੀ ਸਾਲਾਂ ਪੁੱਤ ਦੀ ਹੋਈ ਮੌਤ, ਦੁੱਖ ਭੁੱਲ ਬਚਾਈਆਂ ਕਈ ਜ਼ਿੰਦਗੀਆਂ। ਹਿਮਾਚਲ ਦੇ ਚਿੰਤਪੁਰਨੀ ਮੰਦਿਰ ਦੀ ਪ੍ਰਸਾਦ ਯੋਜਨਾ ਲਈ ਚੌਵੀ ਦਸ਼ਮਲਵ ਪੰਜ ਪੰਜ ਕਰੋੜ ਜਾਰੀ, ਪੀਐਮ ਮੋਦੀ ਰੱਖਣਗੇ ਨੀਂਹ ਪੱਥਰ। ਦੋ ਹਜ਼ਾਰ ਛੇ ਮੁੰਬਈ ਟ੍ਰੇਨ ਧਮਾਕੇ ਦੇ ਮਾਸਟਰਮਾਈਂਡ ਦੀ ਪਾਕਿਸਤਾਨ 'ਚ ਮੌਤ, ਆਜ਼ਮ ਚੀਮਾ ਲਸ਼ਕਰ ਤੋਇਬਾ ਦਾ ਖੁਫੀਆ ਮੁਖੀ ਸੀ, ਛੱਬੀ ਗਿਆਰਾਂ ਦੇ ਹਮਲਿਆਂ 'ਚ ਵੀ ਸ਼ਾਮਲ ਸੀ। ਗ੍ਰੈਮੀ ਜੀਤੂ ਇਰਾਨੀ ਗਾਇਕ ਨੂੰ ਤਿੰਨ ਸਾਲ ਦੀ ਸਜ਼ਾ, ਹਿਜਾਬ ਵਿਰੋਧੀ ਵਿਰੋਧ ਦੇ ਸਮਰਥਨ ਵਿੱਚ ਇੱਕ ਗੀਤ ਲਿਖਿਆ, ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਇਆ ਸੀ। ਹਮਾਸ ਨੇ ਕਿਹਾ ਸੱਤਰ ਤੋਂ ਵੱਧ ਬੰਦਕਾਂ ਦੀ ਮੌਤ, ਅਮਰੀਕਾ ਜੰਗ ਦੇ ਵਿਚਕਾਰ ਗਾਜ਼ਾ ਨੂੰ ਪਹਿਲੀ ਵਾਰ ਦੇਵੇਗਾ ਮਦਦ, ਜਹਾਜ਼ ਤੋਂ ਸੁੱਟਿਆ ਜਾਵੇਗਾ ਭੋਜਨ। ਪੁਨੇਰੀ ਪਲਟਨ ਬਣਿਆ ਪ੍ਰੋ ਕਬੱਡੀ ਚੈਂਪੀਅਨ, ਰੋਮਾਂਚਕ ਫਾਈਨਲ ਵਿੱਚ ਹਰਿਆਣਾ ਸਟੀਲਰਸ ਨੂੰ ਅਠਾਈ ਪੱਚੀ ਨਾਲ ਹਰਾਇਆ, ਦਸ ਸਾਲਾਂ ਵਿੱਚ ਪਹਿਲਾ ਖਿਤਾਬ ਜਿੱਤਿਆ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ smz news.